ਹਾਂ, ਹੁਣ ਤੈਨੂੰ ਪੈਸੇ ਮਿਲਦੇ ਆ।
ਉਹ ਗਿਣ ਲਾ ਪੈਸੇ ਓਏ। ਹੋਰ
ਉਹ ਪੈਸੇ ਮੈਂ ਕਿੱਥੋਂ ਮਿਲਣਾ?
ਚੱਕ ਪਾ ਗਰਲਾਲ ਨੇ ਕਰਾਤਾ ਸੌਦਾ।
ਦੇ ਗਰਲਾਲ ਲੈ ਗਰਲਾਲ।
ਲਿਖਾਈ ਆਪਣੇ ਆਪਣੇ।
ਹਾਂ
ਬੰਦੇ ਬੰਦੇ ਨੀ ਸਵਾਲ ਜਵਾਬ ਕਰੀਦਾ ਹੁੰਦਾ ਹਨਾ, ਜੇ ਇੱਕ ਵਾਰੀ ਸਮਝ ਜਾਂਦਾ ਪੱਕਾ ਬੰਦਾ।
ਆ ਤਿੰਨ ਹੋਰ ਪਾਲਾ ਜੀ, ਉਹ ਚ ਚਾਰ ਤੇ ਜਾਣੇ ਸੀ ਨਾ।
ਬੱਕਰੀ ਦਾ ਹੋ ਗਿਆ ਸੌਦਾ
ਲਿਖਾਈ ਉਹ ਦੇਈ ਜਾਂਦਾ।
ਉਹ ਲੈ ਉਹਦੇ ਮਰਦਾ ਦਾ ਕਰਜ਼ਾ ਲਈ।
ਯਾਰ ਫੜ ਯਾਰ।
ਓਏ ਗਰਲਾਲ ਆ ਕੀ ਆ ਯਾਰ ਗਰਲਾਲ,
ਦੇਤੀ ਬਾਈ, ਰੱਖੀ ਅੰਕਲ ਨੂੰ ਪੁੱਛੀ।
ਦੇਤੀ ਬਈ, ਫੜਾ ਦੇ।
ਨਹੀਂ ਨਹੀਂ ਯਾਰ,
ਉਹ ਸੱਤ ਹਜ਼ਾਰ ਗਿਣਾ ਦਾ ਹੁਣ ਵੇਖੀ।
ਇੱਕ ਗੱਲ ਹੈ।
ਮੈਂ ਖੁਸ਼ ਹੋ ਕੇ ਦਿਓ ਮਾਲ,
ਆ
ਸਹੀ ਗੱਲ ਆ।
ਆਏ ਆ।
ਚੱਕ।
ਆ ਦੇ ਦੇ ਪੰਜ ਸੌ ਰੁਪਏ ਹੋਰ, ਲਿਖਾਈ ਆਪਦੀ ਆਪਦੀ ਹੋ ਗਈ।
ਕ੍ਰਿਸ਼ਨਾ ਅੰਕਲ ਨੇ ਖੁੱਬਿਆ ਗੱਡਾ ਕੱਢਤਾ ਆ ਕੇ।
ਹਾਂ, ਇਹ ਕ੍ਰਿਸ਼ਨ ਅੰਕਲ ਆ, ਇਹ ਪੁਰਾਣੇ ਖੁੰਡ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਇਹ ਪੁਰਾਣੇ ਖੁੰਡ ਹੀ
ਯਾਰ ਕਰਦੇ ਐ ਯਾਰ ਕਰਦੇ
ਪੰਜ ਸੌ ਹੋਰ ਦੇ ਦੇ, ਲਿਖਾਈ ਆਪਦੀ ਆਪਦੀ, ਪਰਚੀ ਕਟਾਓ ਬਾਈ ਇੱਥੇ।
ਕੱਢਦੇ ਉਹਦੇ ਅੱਖਾਂ ਦਾ।
ਉਹ ਤਾਂ ਗਵਾਚ ਗਈ ਭਾਲ ਭਾਲੀ ਨਹੀਂ।
ਕਿੰਨੇ ਚ ਕਰਾਤਾ ਸੌਦਾ ਹੁਣ ਜੱਗੀ?
ਖੁੰਡ ਐਵੇਂ ਨੇ ਪੁਰਾਣੇ ਖੁੰਡਾਂ ਨੂੰ ਯਾਰ ਕਰਦੇ।
ਪਰਚੀ ਆਪਦੀ ਆਪਦੀ ਹੈ। ਇੱਕ ਮਲਕੀਤ ਦੇ ਘਰ ਨਾਂ ਦੇ ਆਦਰ ਦੇ ਪੰਜ ਸੌ ਰੁਪਏ।
ਕਿੰਨੇ ਚ ਹੋ ਗਿਆ ਹੁਣ ਸੌਦਾ ਇਹ?
ਇਹ ਪਚੱਤਰ ਸੌ ਦਾ
ਪਝੱਤਰ ਸੌ ਦਾ ਜੀ, ਲਿਖਾਈ ਆਪਦੀ ਆਪਦੀ।
ਪਝੱਤਰ ਸੌ ਦਾ ਲਿਖਾਈ ਆ।
ਸੌਦਾ ਆ ਤੇ ਲਿਖਾਈ ਆਪ।
ਉਹ ਜਿਹੜਾ ਵਾ ਉਹ ਗਵਾਚ ਗਈ ਬੱਕਰੀ।
ਆ ਸੀਗੀ ਬੱਕਰੀ
ਠੀਕ ਆ। ਆ ਬੱਕਰੀ ਹੈ ਦੋਸਤੋ, ਪਝੱਤਰ ਸੌ ਚ ਹੋਇਆ, ਤੁਸੀਂ ਦੇਖ ਸਕਦੇ ਹੋ ਕਾਟੂ ਚ।
ਸਾਰੇ ਲਿਆ ਦੇ ਯਾਰ।
ਕਾਟੂ ਚ ਦੋਸਤੋ, ਕਾਟੂ ਮਾਲ ਆ।
ਆ ਬਾਈਆਂ ਨੇ ਖਰੀਦੀ ਆ, ਤੁਸੀਂ ਦੇਖ ਸਕਦੇ ਹੋ।
ਸੌਦਾ ਹੋ ਗਿਆ, ਬੱਕਰੀ ਸੀਗੀ ਆ ਬਾਈਆਂ ਨੇ ਖਰੀਦੀ ਆ ਤੇ ਸੀਗੀ ਮਲਕੀਤ ਦੀ।
ਅੰਕਲ ਅੰਕਲ ਕਰੀ ਸਕਦਾ ਮਲਕੀਤ ਦੀ ਸੀ। ਹਾਂ ਸੱਚ, ਮਲਕੀਤ ਦੀ ਸੀ।
ਐਂ ਰੋਈ ਜਾਂਦਾ।
ਹਾਂ, ਮਲਕੀਤ ਦੀ ਸੀਗੀ
ਉਹ ਦੇ ਪੰਜ ਸੌ ਨਾ
ਤਾਂ ਚਿੱਟੇ ਸਾਫ ਵਾਲੇ ਬਾਪੂ ਨੇ ਪਾਏ ਪੜਾਕੇ ਨੇ ਖੀਰ ਨੂੰ।
ਤੇ ਅੜਦੇ ਸੀਗੇ ਉਹਦੇ ਅੱਖ ਦਾ ਅੱਠ ਦੇ, ਪਰ ਪਝੱਤਰ ਸੌ ਦੀ ਕਰਤੀ ਖਿੱਚ ਧੂ ਕੇ, ਤੁਸੀਂ ਦੇਖ ਸਕਦੇ ਹੋ।
ਉਧਰ ਦੇ ਸੱਤ ਹੀ ਆਪਾਂ ਉਹਨਾਂ ਨੂੰ।
ਦੇਖਾਂ
ਐ ਓਏ ਬੰਦੀਆਂ ਕਿਤੇ
ਸੌ ਰੁਪਇਆ ਕਿਹਨੂੰ ਦਿੱਤਾ ਜੀ?
ਸੌ ਰੁਪਏ
ਤੁਹਾਡੇ ਕੋਲ ਹੀ ਸੀ ਯਾਰ। ਨਹੀਂ ਆ
ਚੱਕ।
ਆ ਪੰਜ ਸੌ ਰੁਪਇਆ ਦੇ ਦਿਓ।
ਕਾਹਦਾ ਜੀ?
ਉਹ ਬੱਕਰੀ ਦਾ ਪਝੱਤਰ ਚ ਮਕਾਈ ਹੈ, ਲਿਖਾਈ ਆਪਦੀ ਆਪਦੀ ਹੋਈ ਹੈ।
ਕਿੰਨੇ ਦੇ ਮਕਾਈ ਆ?
ਪਚੱਤਰ ਸੌ ਚ ਪਚੱਤਰ ਸੌ
ਪਝੱਤਰ ਦੀ, ਪਝੱਤਰ ਸੌ ਦੀ ਲਿਖਾਈ ਆਪਦੀ ਆਪਦੀ।
ਸੱਤ ਬਾਈ, ਸੱਤ ਹਜ਼ਾਰ ਦਿੱਤਾ
ਮੁਕਾਈ ਆ ਬਈ।
ਪਝੱਤਰ ਸੌ ਦੀ।
ਨਾ ਬਾਈ,
ਉਹ ਦੇ ਦਿਓ ਯਾਰ ਬਾਪੂ
ਚੱਲ ਕੋਈ ਗੱਲ ਨਹੀਂ,
ਓਏ ਮੋਟੀ ਆ ਲੈ ਜਾ ਹੁਣ ਤੂੰ।
ਫੜਾ ਦਾ
ਉਹਨੂੰ ਮਸਾ ਬਣਾਇਆ, ਉਹ ਕਿਹੜਾ
ਇਹ ਬੰਦੇ ਬੋਲੇ ਨੇ
ਫੜਾ ਦੇ ਦੇ
ਚੱਲ ਦੋ ਸੌ ਦੇ ਦੇ, ਕੋਈ ਗੱਲ ਨਹੀਂ ਬਾਈ ਹੋਰ।
ਉਹ ਕੋਈ ਨਹੀਂ, ਕੋਈ ਸੌ ਦੋ ਸੌ ਦੇ
ਹਾਂ
ਨਾ ਸੌਦੇ ਚ ਬਾਈ।
ਉਹ ਦੇ ਦੇ, ਕੋਈ ਨਹੀਂ ਕੁਛ
ਕੋਈ
सात हजार बात हुआ।
ਜੇ ਤੇਰਾ ਮਨ ਖੁਸ਼ ਹੈ ਤਾਂ ਲੈ ਜਾ, ਤੇ ਨਹੀਂ ਤੇ ਕੋਈ ਗੱਲ ਨਹੀਂ, ਖੜੀ ਰਹਿਣ ਦੇ।
ਚੱਕ।
ਅਸੀਂ ਕਿ ਦਲਾਲੀ ਲੈਣੀ ਪੁੱਤ ਬੱਚੇ ਦੇ ਆ ਸੌ ਕੱਟ ਲੈ, ਚਾਰ ਸੌ ਨੂੰ ਦੇ ਦੇ।
ਉਹਦਾ ਕੱਟਿਆ ਸੌ ਕੱਟਿਆ ਭਰਾਵਾ, ਉਹਦਾ ਕੱਟਿਆ ਸੌ ਦਾ ਕਟਾਤਾ ਸੀ।
ਕਿਹਨੇ ਕੱਟਿਆ? ਉਹ ਗਰਲਾਲ ਕਟਾਦਾ ਇਹਨੇ।
ਪਰਚੀ
ਉਹ ਇਹਨਾਂ ਦਾ ਪੂਰੇ ਦੇ ਨੇ ਮੋੜ ਕੇ ਉਹਨਾਂ ਦਾ ਪੰਜ ਸੌ ਮੋੜ ਦੀ।
ਇਹਨਾਂ ਦਾ ਪੂਰੇ ਪੰਜ ਸੌ ਕਰੋ ਨਾ, ਦੋ ਸੌ ਫੇਰ ਹੀ ਤੁਹਾਨੂੰ ਦੇਊਗਾ।
ਪਹਿਲਾਂ ਪਹਿਲਾਂ ਗਿਣ ਆਪਦੇ। ਹਾਂ ਤੇ ਉਧਰ ਰੌਲਾ ਐਵੇਂ ਭਾਈ।
ਚੱਲ ਚੱਕ ਚੱਕ ਹੋ ਗਈ।
ਆਲਾ ਬਾਈ
ਲੈ ਬਈ।
ਬਾ ਰੱਖ ਲੈ ਯਾਰ ਹੁਣ ਜਾਇਜ਼ ਬਾ।
ਚੱਕ।
ਉਹਨੂੰ ਵਿਚਾਰ ਨੂੰ ਉਹਨੂੰ ਕਹਿ ਨਹੀਂ
ਬਹੱਤਰ ਸੌ ਚ ਹੋ ਗਈ ਬਈ ਲਿਖਾਈ ਆਪੋ
ਬਹੱਤਰ ਸੌ ਦੀ ਕਰੀ।
ਉਹਨੂੰ ਕਹਿ ਨਹੀਂ ਸੀ ਅੰਕਲ।
ਆਪਣੀ ਆ।
ਉਹ ਨਹੀਂ ਮੰਨਦੇ ਬਹੱਤਰ ਦੀ ਕਰੀ।
ਬਸ ਠੀਕ ਹੈ, ਤੇਰੇ ਹੋ ਗਏ।
ਉਹ ਰੱਖ ਲੈ ਯਾਰ ਅੰਕਲ, ਰੱਖ ਲੈ।
ਆ ਬੱਕਰੀ ਆ ਦੋਸਤੋ। ਚੱਕ। ਜੱਗੀ ਵੀ ਇੱਕ ਗੱਲ ਚ ਨਿਮੇੜਦਾ, ਕਹਿੰਦਾ ਮੱਥਾ ਮੇਰੇ ਤੋਂ ਵੀ ਨਹੀਂ ਵੱਜਦਾ।
ਮੈਂ ਤੈਨੂੰ ਕਹਿਤਾ ਸੀ ਯਾਰ,
ਓਏ ਪਾਲਾ ਹੁਣ ਤੂੰ ਬਾਹਲਾ ਝਾਕੀ ਆ ਗਿਆ ਵੱਡਾ।
ਝਾਕਣ ਦੀ ਗੱਲ ਨਹੀਂ ਬਾਈ ਯਾਰ, ਚੀਜ਼
ਲੈ ਬਈ,
ਉਹਨਾਂ ਨੂੰ ਦੇ ਦੇ ਨਵੇਂ ਬੰਦੇ ਦੇ ਯਾਦ ਕਰਨਗੇ ਚੀਜ਼
ਯਾਰ ਚੀਜ਼ ਵੀ ਵੇਖ ਤੂੰ,
ਰਾਂਚੀ ਤੋਂ ਦਵਾਉਂਦਾ ਬੱਕਰੀ ਬਾਈ ਜੱਗੀ।
ਪਾਲਾ ਖੁਸ਼ ਹੋ ਕੇ। ਬਾਈ ਸੰਸਾਰ ਗਲਤ ਕਹੀਏ ਗੱਲ ਯਾਰ।
ਗਲਤੀ ਆ ਨਹੀਂ ਉਹਨੂੰ ਵੱਜਦਾ ਕੁਛ ਹੁਣ ਬਾਈ, ਪੱਲੋਂ ਪੈਂਦੇ ਆ ਪੱਲਿਓਂ।
ਚੀਜ਼। ਮੈਂ ਬਾਈ ਰੁਪਈਏ ਲਾ ਕੇ ਲਿਆ, ਆਪਾਂ ਤਾਂ ਲੈਣੇ।
ਕੀ ਕਹਿੰਦਾ ਫਿਰ ਇੱਕੋ ਕਹਿ ਦੇ।
ਮੈਂ ਪੱਚੀ ਮੰਗਿਆ ਨਾ।
ਆਲਾ ਮੇਰੀ ਸੁਣ ਲੈ, ਇਹ ਤੋਂ ਵੱਧ ਤੇ ਅਸੀਂ ਨਾ ਤੇਰਾ ਸੁਣੀਏ ਨਾ ਤੂੰ ਸੁਣਨਾ। ਸੋਲਾਂ ਦੀ ਹੋ ਗਈ ਫੜ
ਆ ਨਹੀਂ ਹੁੰਦੀ
ਬਸ
ਜਾਂ ਦੇ ਯਾਰ।
ਬੱਕਰੀ ਯਾਰ, ਨਹੀਂ ਹੁੰਦੀ।
ਵੀਹ ਹਜ਼ਾਰ ਦੀ ਬੱਕਰੀ ਹੋਊਗੀ ਨਹੀਂ ਹੁੰਦੀ।
ਲਿਆ ਵੇ ਖੋਲੀ। ਉਹ ਨਹੀਂ ਹੁੰਦੀ, ਵੀਹ ਦੀ ਹੋਊਗੀ, ਮਰੀ ਜਾਂਦਾ ਪਾਲਾ ਖੁਸ਼ ਹੋ ਕੇ ਮਨੇ।
ਉਹ ਐਵੇਂ ਬਿੰਦੇ ਬਿੰਦੇ ਨਾ ਤੂੰ ਇੱਕ ਵਾਰੀ ਕਰਦੇ ਜਿਹੜਾ ਕੰਮ ਕਰਨਾ, ਐਵੇਂ ਕਸਾਈਆਂ ਦੇ ਨਾਲ।
ਪਾ ਕੇ ਇੱਕ ਵਾਰੀ ਜਿੰਨੇ ਦੀ ਹੈਗੀ ਉਹਨੇ ਪਾ ਦੇ,
ਇਹਦਾ ਸੰਸਾਰ ਕਹਿੰਦਾ ਇੱਕ ਵਾਰੀ ਕੰਮ
ਚੰਗੀ ਬੱਕਰੀ ਆ
ਜਿੰਨੇ ਦੀ ਹੈਗੀ ਉਹਨੇ ਪਾ ਦੇ ਇੱਕ ਵਾਰੀ।
ਕਰਦੇ ਜਿਹੜਾ ਤੂੰ ਕਰਨਾ।
ਜੇ ਕੋਈ ਬੱਕਰੀ ਕਹਦੇ ਨਾ ਤੈਨੂੰ ਬਾਈ ਮਾੜੀ ਕਹੇ ਜੇ ਬੱਕਰੀ ਵਾਪਸ
ਚੰਗੀ ਬੱਕਰੀ ਆ, ਬਾਈਆਂ ਨੂੰ ਲੈ ਜਾਣੇ, ਹੋਰ ਕਿਸੇ ਗਿੱਲੀ ਦੇਸੀ ਬੱਕਰੀ 'ਚ ਫਸ ਜਾਣਗੇ
ਬੱਕਰੀ ਵੀ ਤੁਹਾਨੂੰ ਦੋਸਤੋ ਵਿਖਾਵਾਂਗੇ, ਤੁਸੀਂ ਜੁੜੇ ਰਹੋ ਸਾਡੇ ਨਾਲ।
ਮੰਡੀ ਤੇ।
ਬਾਈ ਯਾਰ। ਯਾਦ ਕਰੋਗੇ, ਲੈ ਜਾਓ ਚੀਜ਼ ਜਾ
ਕਿਹੜੀ ਬੱਕਰੀ ਆ ਬਾਈ ਰਾਜੀ?
ਕੁਆਲਿਟੀ ਤਾਂ ਬਹੁਤ ਆ ਨਾ ਬੱਕਰੀ ਦੀ।
ਕੁਆਲਿਟੀ ਬੱਕਰੀ ਦੇਖੋ ਯਾਰ,
ਲੈ ਵੀ ਦੋਸਤੋ ਬੱਕਰੀ ਦੀ
ਔਰ ਲਿੱਸੀ ਤੈਨੂੰ ਮੈਂ ਅੱਜ ਵੀ ਆਖਿਆ ਲਿੱਸੀ ਹੈਗੀ।
ਹੈਗੀ ਆ, ਬਰੀਡਰ ਤੋਂ ਚੰਗੇ ਤੋਂ ਲੱਗੀ
ਕੁਆਲਿਟੀ ਦੇਖੋ ਤੁਸੀਂ।
ਦੇਖੀ ਨਾ ਤੂੰ?
ਆ ਯਾਰ।
ਗੱਭਣ ਆ ਬਾਈ?
ਗੱਬਣ ਬਾਈ, ਗੱਬਣ ਤਿੰਨ ਮਹੀਨੇ ਦੀ ਗੱਬਣ।
ਲੈ ਵੀ ਤਿੰਨ ਮਹੀਨਿਆਂ ਦੀ ਗੱਭਣ ਆ ਬੱਕਰੀ, ਗਰੰਟੀ ਆ, ਚੰਗੇ ਬਰੀਡਰ ਤੋਂ ਲੱਗੀ ਆ।
ਹਾਂ, ਚੀਜ਼ ਚੰਗੀ ਲੈ ਆ ਬਾਈ।
ਇਹਦੇ ਮਗਰ ਤਾਂ ਹੈ ਨਹੀਂ ਕੁਛ ਬਾਈ?
ਤੈਨੂੰ ਦਸ ਹਜ਼ਾਰ ਦੀ ਬੱਕਰੀ ਦਵਾਨਾ ਦਾ ਆਪਾਂ ਨੇ ਆਪਣੇ ਛੋਟੇ ਤੈਨੂੰ ਅੱਠ ਦੀ ਵੀ ਦਵਾਨਾ, ਉਹ ਸੱਤ ਵਾਲੀ ਵੀ ਖੜੀ ਆ, ਪਰ
ਕੱਲੀ ਬੱਕਰੀ ਆ।
ਨਹੀਂ ਸਹੀ ਹੈ।
ਛੱਡ ਦੇ। ਹੁਣ ਨਾ ਬੋਲੀ, ਮੇਰਾ ਭਰਾ ਤੂੰ ਵੱਡਾ।
ਨਹੀਂ ਨਹੀਂ ਉਹ ਨਹੀਂ ਹੁੰਦੀ
ਸਾਢੇ ਸੋਲਾਂ ਦੀ ਕਰ
ਲੈ ਵੀ ਜੱਗੀ ਤੋਂ ਕੋਈ ਟਲਿਆ ਨਹੀਂ ਅਜੇ ਤੱਕ, ਬਚਿਆ ਨਹੀਂਗਾ।
ਮੈਂ ਤੈਨੂੰ ਕਹਿੰਦਾ ਬੱਕਰੀ ਹੋਊਗੀ ਇੱਥੇ ਉੱਥੇ ਹੋਊ।
ਤੇ ਰਾਜੀ ਵੇਖਦੇ ਆ ਵੱਜਦਾ ਕਿ ਕੀ ਕਰਦਾ।
ਮੈਨੂੰ ਤੈਨੂੰ ਮੈਂ ਆ ਡੱਬੀ ਬੱਕਰੀ ਲੈਂਦੇ
ਕੀ ਕੋਹਾ ਦੇ ਮਗਰ
ਸਾਢੇ ਸੋਲਾਂ ਦੀ ਕਦੇ ਗੱਭਣ।
ਗੱਬਣਾ ਬੱਕਰੀ
ਚੱਕ
ਸਤਾਰਾਂ ਦੀ ਹੋ ਗਈ ਯਾਰ।
ਬਸ
ਜਾ
ਚੱਲ ਹੋ ਗਈ ਯਾਰ, ਨਾ ਬੜਾ ਕਰ
ਹੋ ਗਈ ਹੋ ਗਈ ਕੱਲ ਹੋ ਗਈ
ਹੁਣ ਬੋਲੀ, ਆਵਾਜ਼ ਕੱਢੀ ਮੇਰੇ ਤੋਂ।
ਬਸ।
ਚੱਲ ਆ ਯਾਰ ਮਹਾਰਾਜ ਨਹੀਂ ਮੰਨਦਾ ਜੀ।
ਜੱਗੀ ਬਾਈ,
ਹੋਰ ਕੀ ਆ ਯਾਰ, ਜਾ।
ਬਾਈਆਂ ਨੂੰ ਵਾਅਦਾ ਕਰੇ ਯਾਰ ਵੀਡੀਓ
ਜੱਗੀ ਸਤਾਰਾਂ ਦੀ ਕਰਾ ਕੇ ਤੇ ਲਿਖਾਈ ਦਾ ਕਿਵੇਂ ਕੀਤਾ?
ਹਾਂ, ਆਪਦੀ ਆਪਦੀ ਆਈ, ਕੋਈ
ਲਿਖਾਈ
ਲਿਖਾਈ ਆਪੋ ਆਪਣੀ।
ਮੰਡੀ ਦਾ ਰੂਲ ਆ ਜਿਹੜਾ ਮੰਡੀ ਦਾ
ਰੌਲਾ ਨਹੀਂ। ਹਾਂ
ਲੈ ਵੀ ਦੋਸਤੋ ਲਿਖਾਈ ਆਪੋ ਆਪਣੀ ਆ, ਬਾਈ
ਯਾਰ।
ਲਿਆ ਬਾਈ, ਓਏ ਸਕੈਨਰ ਲਿਆ, ਖੋਲੀ ਮਾੜਾ ਜਿਹਾ।
ਰਾਜੀ ਤੋਂ ਲਈ ਆ। ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ। ਬਾਈਆਂ ਦਾ ਕਿਹੜਾ ਪਿੰਡ
ਓਏ ਗੂਗਲ ਪੇ ਖੋਲੀ,
ਮੇਰੇ ਕੋਲ ਚੱਲਦੇ ਨਹੀਂ ਗੂਗਲ ਪੇ।
ਬਾਈ?
ਉਹ ਗਰਲਾਲ ਦੇ ਕਰਾ ਦੇ
ਕਿਹੜਾ ਪਿੰਡ ਆਪਣਾ?
ਲਾਲ ਦੀ ਕਲਾ ਦੇ
ਮੁਕਤਸਰ ਤੋਂ। ਲੈ ਵੀ ਬਾਈ ਤਾਂ ਆਪਣੇ ਏਰੀਏ ਦੇ ਹੀ ਆ।
ਬਾਈ ਇਹਨੂੰ। ਕਾਲੇ ਆਪਾਂ ਰਾਇ ਦਿੱਤੀ ਆ,
ਪਿੰਡ ਕਿਹੜਾ ਬਾਈ ਆਪਣਾ? ਮੁਕਤਸਰ ਦੇ ਹੀ ਆ। ਲੈ ਵੀ ਠੀਕ ਆ ਬਾਈ। ਹਾਂ
ਇਹ ਬੰਦੇ ਨੇ ਮੈਥੋਂ ਰਾਇ ਲਈ ਹੈ ਮੁਰਗਿਆਂ ਦੀ, ਇਹ ਬੰਦੇ ਨੇ।
ਬੰਦਾ ਦੇ
ਲੈ ਵੀ ਦੋਸਤੋ ਪੈਸੇ ਕਰਤੇ ਆ ਗੂਗਲ ਪੇ ਬਾਈਆਂ ਨੇ, ਤੇ ਤੁਹਾਨੂੰ ਬੱਕਰੀ ਇੱਕ ਵਾਰੀ ਹੋਰ ਦਿਖਾ ਦਿੰਨੇ ਆ। ਤਿੰਨ ਮਹੀਨਿਆਂ ਦੀ ਗੱਭਣ ਤੇ ਚੰਗੇ ਬਰੀਡਰ ਤੋਂ ਲੱਗੀ ਆ ਦੋਸਤੋ। ਬਾਕੀ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਬੱਕਰੀ ਆ, ਬਾਂਦੀ ਤਾਂਦੀ ਆ, ਨੱਕ ਨਕੌੜੇ ਦੀ ਚੰਗੀ ਆ।
ਨਾ ਇਹ ਤੇਰੀ ਸਮਾਈ ਵਾਪਸ ਹੋਊਗੀ ਬਾਈ।
ਹਾਂਜੀ, ਆ ਧਰਿਓ ਧਿਆਨ।
ਲੈ ਬਈ ਬਾਈ ਕਹਿੰਦਾ ਬੱਕਰੀ ਖਾਲੀ ਹੋਈ ਤਾਂ ਰਾਜੀ ਕਹਿੰਦਾ ਬੱਕਰੀ ਵਾਪਸ ਹੋਊਗੀ।
ਮੈਨੂੰ
ਗੂੰਦ ਨੂੰ ਚੇਪਾ ਕੱਢੀ ਜਾਂਦੀ ਹੈ ਬਾਈ ਯਾਰ, ਵੇਖ ਵੇਖ ਵਿਖਾ
ਹਾਂ
ਗੱਬਣ ਆ ਜੀ।
ਆ ਵਿੱਚ ਚੇਪਾ ਕੱਢੀ ਜਾਂਦੀ ਬਾਈ ਗੂੰਦ ਨੂੰ ਬੱਕਰੀ।
ਜੱਗੀ ਜੱਗੀ ਬਾਈ।
ਠੀਕ ਹੈ। ਹਾਂਜੀ
ਆ ਇਹਨੇ ਬੱਕਰੀ ਵੇਚੀ ਪੈਂਹਠ ਸੌ ਦੀ।
ਕਿਹਨੂੰ ਵੇਚੀ ਹੈ?
ਠੀਕ ਹੈ। ਕਿਹਨੂੰ ਵੇਚੀ?
ਅੰਕਲ ਨੂੰ।
ਇਹਨੂੰ ਵੇਚੀ।
ਅੰਕਲ ਨੂੰ।
ਹਾਂਜੀ।
ਠੀਕ ਹੈ। ਕਿਹੜੀ ਬੱਕਰੀ ਸੀ
ਬੱਕਰੀ ਆ ਕੜੀ ਲਾਲ ਕਾਲੀ ਕਾਲੀ ਕਾਲੀ।
ਉਹ? ਠੀਕ ਹੈ। ਲੈ ਵੀ ਦੋਸਤੋ ਆ ਬੱਕਰੀ ਦਾ ਸੌਦਾ ਹੋਇਆ ਪੈਂਹਠ ਸੌ ਦਾ।
ਹਾਂ, ਲਿਖਾਈ ਆਪਣੋ ਆਪਣੀ ਦੋਵਾਂ ਦੀ, ਸੌ ਦਾ ਸੌ ਦਾ।
ਲਿਖਾਈ ਦਾ ਕਿਵੇਂ ਕੀਤਾ ਜੀ? ਠੀਕ ਆ ਜੀ।
ਨਹੀਂ ਲਿਖਾਈ ਦੇਊਗਾ ਦਲਾਲ ਯਾਰ।
ਲੈ ਵੀ ਤਾਰੇ ਅੰਕ।
ਦਲਾਲੀ ਮੇਰੀ ਹੋ ਗਈ,
ਹਾਂ
ਜਾ ਕੇ ਜੀ।
ਪੈਸੇ ਮੈਨੂੰ ਫੜ ਲੈਣ ਦੇ ਤੋਂ।
ਆ ਕਪਤਾਨ ਕਪਤਾਨ ਤੋਂ ਲਈ ਸੀ ਅੰਕਲ ਨੂੰ।
ਮੈਂ ਸੌ ਇਹਦੇ ਤੋਂ ਲੈਣੇ ਆ।
ਲੈ ਵੀ ਦੋਸਤੋ ਤੁਹਾਨੂੰ ਇੱਕ ਵਾਰ ਬੱਕਰੀ ਹੋਰ ਵਿਖਾ ਦਿੰਨੇ ਆ ਆਪਾਂ।
ਆ ਝੋਲੇ ਵਾਲੀ ਬੱਕਰੀ ਦਾ ਸੌਦਾ ਹੋਇਆ ਪੈਂਹਠ ਸੌ ਦਾ। ਲੈ ਵੀ ਨੰਨੂ ਆਪ ਰੰਗ ਲਾਉਣ ਲੱਗਿਆ ਅੱਜ।
ਤੇਰੇ ਸਾਹਮਣੇ ਬੱਕਰਾ ਵੀ ਵੇਗਾ ਤੇਰੇ ਨਾਲ ਮੈਂ
ਉਹ ਟੱਕਣ ਲੱਗਿਆ ਜੇ।
ਟੱਕ ਨਹੀਂ ਨਹੀਂ, ਆਓ ਲੈ ਟੱਕਣ ਲੱਗਿਆ।
ਆਉਦੇ ਤਰ੍ਹਾਂ ਮਾਰ ਲਈ।
ਚੱਕ।
ਬਸ ਲਿਖਾਈ ਪੈਂਤੀ ਸੌ ਦੀ ਹੋਈ ਹੈ, ਲਿਖਾਈ ਇਹ ਕਰਾਉਣਗੇ ਪੂਰਾ ਪੈਂਤੀ ਸੌ ਰੁਪਇਆ ਦੇਣਾ, ਠੀਕ ਆ ਨਾ?
ਬਸ।
ਨਹੀਂ ਨਹੀਂ, ਕੋਈ ਨਾ, ਬਸ ਆਪੋ ਆਪਾਂ ਬਸ, ਠੀਕ ਆ ਨਾ?
ਸੌ ਹੀ ਮਗਰ ਘਟਿਆ।
ਪੈਂਤੀ ਸੌ ਪੂਰਾ ਲੈਣ, ਲਿਖਾਈ ਤੂੰ।
ਠੀਕ ਆ, ਲੈ ਬਈ।
ਹਾਂ ਹਾਂ, ਬਸ ਪਹੁੰਚ।
ਮੈਂ ਤਾਂ ਖੁਸ਼ ਹੀ ਖੁਸ਼ ਆ, ਸਾਢੇ ਪੰਜ ਸੌ ਪੈ ਗਈ, ਹੋਰ ਕੀ।
ਹਾਂ, ਚੱਕ।
ਬੱਕਰਾ ਤਾਂ ਬਾਰਾਂ ਕਿਲੋ ਸੀ ਉਹ।
ਆ ਪੱਠ ਦਾ ਕਰਾਤਾ ਸੌਦਾ।
ਓ ਯਾਰ ਉਹ ਬਾਰਾਂ ਸੀ ਪੰਦਰਾਂ ਸੀ, ਗੱਲ ਹੈ ਸਮੇਂ
ਹਾਂ, ਪੱਠ ਦਾ ਸੌਦਾ ਕਰਤਾ ਆਪਣੇ ਧੂੜਕੋਟ ਵਾਲੇ ਤੋਂ ਦੋਸਤੋ ਲਈ ਆ ਇਹ ਪੱਠ, ਤੇ ਕੋਟ ਵਾਲੇ ਨੇ ਬਾਊ ਨੇ, ਤੁਸੀਂ ਦੇਖ ਸਕਦੇ ਹੋ।
ਸਮੇਂ ਦੀ ਗੱਲ ਹੈ।
ਪੈਂਤੀ ਸੌ ਰੁਪਏ ਸੌਦਾ ਹੋ ਗਿਆ ਪੱਠ ਦਾ ਵੀ।
ਕੋਟ ਵਾਲੇ ਰਾਜੂ ਨੂੰ ਦਵਾ ਦਈ ਇਹ ਪੱਠ, ਤੁਸੀਂ ਦੇਖ ਸਕਦੇ ਹੋ ਪੈਂਤੀ ਸੌ ਦਾ।
ਕੀ ਹੋ ਗਿਆ? ਆ ਇਧਰ ਆਉਣਾ ਕਾਇਦੇ ਚੱਲੀ ਜਾਂਦਾ ਸੌਦਾ।
ਠੀਕ ਆ, ਬੱਕਰੇ ਦਾ ਸੌਦਾ ਹੋਇਆ। ਬਾਪੂ ਜੀ, ਕਿਹੜਾ ਪਿੰਡ ਸੀ ਆਪਣਾ?
ਗਿੱਲ ਪਿੰਡ ਜੀ।
ਗਿੱਲ ਪਿੰਡ ਆ। ਕੀ ਮੁੱਲ ਕੀਤਾ ਸੀਗਾ ਜੀ?
ਇਹਦਾ ਕੀਤਾ ਗਿਆ ਸਾਢੇ ਪੰਜ ਹਜ਼ਾਰ।
ਠੀਕ ਆ। ਗੋਰੇ ਬਾਈ, ਕਿੰਨੇ ਦਾ ਬੱਕਰਾ ਹੋ ਗਿਆ?
ਪੈਂਤੀ ਸੌ।
ਪੈਂਤੀ ਸੌ ਦਾ। ਲਿਖਾਈ ਦਾ ਕਿਵੇਂ ਕੀਤਾ? ਠੀਕ ਹੈ, ਲਿਖਾਈ ਗੋਰੇ ਦੀ। ਲੈ ਵੀ ਦੋਸਤੋ, ਬੱਕਰਾ ਦੇਖ ਲਓ ਤੁਸੀਂ, ਬਾਈ ਗੋਰੇ ਲੌਂਕੇ ਵਾਲੇ ਨੇ ਲਿਆ ਪੈਂਤੀ ਸੌ ਦਾ, ਲਿਖਾਈ ਆਪੋ ਆਪਣੀ ਆ। ਅੰਕਲ ਗਿੱਲ ਪਿੰਡ ਤੋਂ ਆਏ ਸੀਗੇ, ਉਹਨਾਂ ਤੋਂ ਲਿਆ। ਬਾਈ ਜੀ, ਪੈਸੇ ਗਿਣਾ ਤੇ। ਠੀਕ ਆ ਬਾਈ।